ਦਾ ਜੋ ਵਿਆਹ ਨੂੰ ਉਦਾਹਰਣ ਸੁੋਆ ਉਸ ਤੋਂ ਬਿਨਾਂ ਉਹਨਾਂ ਵਿੱਚ ਮਿਸਕੀ ਹੋਇਆ ਮਿਸਅੰਡਰਸਟੈਂਡਿੰਗ ਸੁਆ ਹੈ ਲੜਾਈ ਕਿ ਕਿੜੇ ਚੱਲਦੇ ਰਹੇ ਉਹਨਾਂ ਲੜਾਈ ਕਿ ਕਿੜੇ ਚੱਲਦੇ ਰਹੇ ਮੇਰਾ ਜਨਮ ਹੋਇਆ ਉਸ ਤੋਂ ਪਹਿਲਾਂ ਮੇਰੇ ਭਰਾ ਦਾ ਜਨਮ ਹੁੰਦਾ 5 ਮਹੀਨੇ ਲੋਚ ਮੇਰੇ ਭਰਾ ਦੇ ਜਨਮ ਤੋਂ ਬਾਅਦ ਲੜਾਈਆਂ ਚੱਲਣੇ ਸ਼ੁਰੂ ਹੋ ਗਈਆਂ ਤੇ ਜਿੱਦ ਜਿੱਦ ਮੇਰਾ ਭਰਾ ਜਨਮ ਲਿੰਦਾ ਉਸ ਦਿਨ ਮੇਰੇ ਨਾਨਾ ਨਾਨੀ ਨਾਨਕੇ ਵੱਲ ਸਾਰਾ ਪੈਸਾ ਲਾਇਆ ਜਾਂਦਾ ਵਾਂ But yeah. ਤਰਾ ਤਰਾ ਨਸ਼ੇ ਕਰਦਾ ਆ ਉਹ ਅੱਜ ਦੁਨੀਆ ਦੇ ਵਿੱਚ ਹੈ ਨਹੀਂਗਾ ਸਪਾ ਤੁਹਾਡੇ ਪਾਪਾ ਦੀ ਵੀਡੀਓ ਆਈ ਜਾਂਦੇ ਫੇਰੇ ਸਾਨੂੰ ਇੱਥੇ ਆਉਣਾ ਪੈ ਗਿਆ ਵੀਰਾਂ ਭਰਾਵਾਂ ਨੂੰ ਤਾਂ ਲੈ ਆ। ਇਹਦਾ ਕੀ ਮਤਲਬ ਆ? ਵੀਰ ਜੀ ਜਦੋਂ ਮੇਰੇ ਪਾਪਾ ਸਾਨੂੰ ਫੋਟੋ ਦੇ ਮਾਰਦੇ ਸੀ ਉਹਨਾਂ ਦੀ ਅੱਖਾਂ ਲਾਲ ਰਹਿੰਦੀਆਂ ਸੀ ਤੇ ਮੇਰੇ ਉਦੋਂ ਤਾਂ ਮੈਂ ਛੋਟੀ ਸੀ ਮੈਨੂੰ ਕੀ ਪਤਾ ਹਣਾ ਮੈਨੂੰ ਜਿਹੜੀ ਵੀਰ ਮੈਨੂੰ ਕਹੀ ਸੀ ਕਿ ਨਸ਼ੇ ਕਰਕੇ ਸਾਨੂੰ ਫੁੱਟਦੇ ਆ ਪਰ ਵੀਰ ਮੈਂ ਹੁਣ ਕਾਫੀ ਟਾਈਮ ਬਾਦ ਉਹਨਾਂ ਦੀ ਫੋਟੋ ਵੀਡੀਓ ਵੇਖੀ ਫੋਟੋ ਅਨਾਂ ਤੇ ਮੈਨੂੰ ਹੁਣ ਮੈਂ ਵੇਖਿਆ ਮੈਂ ਕੀਤਾ ਮਤਲਬ ਮੇਰੇ papa ਦੇ ਮਤਲਬ 4 ਸੈਕਿੰਡ ਨੇ ਤੇ ਕਿਉਂਕਿ ਮੈਂ ਮੈਂ ਤਾਂ ਵੇਖਿਆ ਨਹੀਂ ਨਿੱਕੇ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਕਿ ਅਮਰ ਸੇ ਕਿ ਮੈਨੂੰ ਤਾਂ ਵੀਰੇ ਨਾ ਮੈਂ ਉਹਨਾਂ ਚ ਬਜਾਦਾ ਰਹੀ ਐ ਨਾ ਮੈਨੂੰ ਜਿਆਦਾ ਪਤਾ ਉਹਨਾਂ ਬਾਰੇ ਜਦੋਂ ਕੁੱਟ ਮਾਰ ਕਰਦੇ ਸੀ ਉਹ ਮੈਨੂੰ ਚੇਤਾ ਸੀ ਸਾਰੇ ਕਿ ਵੀਰੇ ਤੇ ਟਰਾਈ ਦੇ ਨਹੀਂ ਗੀ ਜਦੋਂ ਜਦੋਂ ਕੁੱਟ ਮਾਰ ਕਰਨੀ ਕੁੱਟ ਮਾਰ ਕਿਉਂ ਕਰਦੇ ਸੀ ਕਿਉਂ ਕਰਦੇ ਸੀ ਕਿਉਂ ਕੁੱਟ ਮਾਰ ਕਰਦੇ ਕਿ ਕੋਟ ਮੈਂ ਰੇਸਟਰ ਕੀ ਕਰਦੀ ਸੀ ਮम्मा ਕਹਿੰਦੇ ਸੀ ਮੈਨੂੰ ਸੋਤਾ ਲਿਆਂ ਦੋ ਇਹ ਵੀ ਤੇ 20 30 ਰੁਪਏ ਦੇਨੇ ਤੇ ਇਹ ਕਹਿੰਨਾ ਕਿ ਹਲੇ ਸੋਤਾ ਲਾਇਆ ਤੇ ਇਹ ਵੀ ਤੇ ਸਬੂਤ ਆ ਗੱਲਾਂ ਮੇਰੇ ਨਾਨਕੇ ਵਾਲੇ ਕਿ ਉਹ ਸਾਰੇ ਰਸਣ ਮਿੰਨੇ ਸੀ ਜਦੋਂ ਦਾ ਮੇਰੇ ਮम्मा ਦਾ ਵਿਆਹ ਹੋਇਆ ਅੱਜ ਵੀ ਸਾਡਾ ਰਸਣ ਉਹਨੂੰ ਮੰਦਾ ਵਾ ਕਣਕ ਚੌਲ ਗੋੜੋਂ ਤੋਂ ਆਂਦਾ ਵਾ ਪਰ ਹੁਣ ਇੱਕ ਗੱਲ ਇਹ ਕਰਨੀ ਆ ਕਿ ਅੱਜ ਤੁਹਾਡੇ ਬਾਪ ਦੇ ਨਾਲ ਜਿੰਨਾ ਵਕਤ ਹੋਇਆ ਕਿੰਨੇ ਸਾਲ ਹੋ ਗਏ ਨੇ ਜੀ 14 ਸਾਲ ਕਿ 15ਵੇਂ ਸਾਲ ਨੂੰ ਛੱਡ ਗਿਆ ਆ ਅੱਛਾ ਉਹਨਾਂ ਨੇ ਅਮਰਸਾ ਜੀ ਦਾ ਤੁਹਾਨੂੰ ਬੋਲਿਆ ਨਹੀਂ ਵੀਰ ਜੀ ਇਹ ਨਹੀਂ ਮੈਨੂੰ ਪਤਾ ਉਹਨਾਂ ਨੇ ਵੀਡੀਓ ਦੇ ਵਿੱਚ ਕਹੇ ਵੀ 15 ਸਾਲ ਹੋ ਗਏ ਅਮਰ ਸਾਹਿਬ ਦੇ ਤਾਂ ਇਹ ਕਿਹੜੇ ਰੋਪੀ ਦਾ ਨੂੰ ਲਾਇਆ ਤੇ ਮੇਰਾ ਪਿਆਰੀ ਕੱθε ਕਰਦਾ ਕਿੱਥੇ ਜਾਂਦਾ ਜਰਾਤ ਨਹੀਂ ਇਹ ਘੱਟ ਨੰਬਰ ਤੇ ਕਹੇ ਉਹਨੇ ਸਬਸਕ੍ਰਾਈਬ ਆਇਆ ਕਰਤੀ ਅੱਜ ਆਏ ਵੀਰੂ ਜੀ ਜਦੋਂ ਸਾਡੇ ਪਾਪਾ ਤੁਹਾਨੂੰ ਛੁੱਟਦੇ ਸੀ ਮੈਨੂੰ ਹਾਂ ਜੀ ਤੁਹਾਨੂੰ ਹਰ ਸੰਡੇ ਜਾਂਦੇ ਹੁੰਦੇ ਸੀ ਕਈ ਵਾਰੀ ਮਤਲਬ ਉਹ ਤੇ ਜਾ ਕੇ ਅਰਦਾਸ ਬੇਨਤੀ ਆਪਣੀਆਂ ਕਰਦੇ ਆ ਤੇ ਜੇ ਤੁਸੀਂ ਆਪਣਾ ਖੋਖਾ ਚਲਾ ਰਹੇ ਆ ਸਾਡਾ ਵਧੀਆ ਗੱਲ ਖੋਖੇ ਖੋਖੇ ਚਲਾਉਣ ਦੀ ਗੱਲ ਵਧੀਆ ਪਰ ਹੁਣ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਚਾਹੁੰਦਾ ਵੀ ਤੁਸੀਂ ਸਿੱਖਾਂ ਦੇ ਵਿੱਚੋਂ ਹਾਂਜੀ ਆ ਸੇਰ ਤੇ ਕਿੰਨੇ ਨੂੰ ਨਹੀਂ ਲਈ ਮੈਂ ਤਾਂ ਸੁਹਾਰਾ ਗਿਆ ਤੇ ਪਰ ਤਾਂ ਕੋਈ ਨਹੀਂ ਲਈ ਆਪਾਂ ਕੋਈ ਬਾਹਰੋਂ ਕਨੇ ਕਾਲੇ ਪਾਣੀ ਤੋਂ ਅਸੀਂ ਅੱਜ ਆਪਾਂ ਕੋਈ ਦਾਮੀ ਆਪਾਂ ਸੇਖੇ ਆ ਸੇਖਾਰੇ ਹੁਣ ਹੁਣ ਵੇਖੋ ਨਿਹੰਗ ਸਿੰਘ ਆ ਇੱਕ ਜਿਹਦੀ ਪੜ੍ਹਦੀ ਇੱਜ਼ਤ ਬਚਾਉਣ ਦੇ ਖਾਤਰ ਆਪਣੇ ਆਰਮਾਨ ਸਾਨ ਵਾਰ ਦਿੰਦਾ ਕਿ ਮੈਂ ਇਹ ਧੀ ਘਰ ਦੀ ਇੱਜ਼ਤ ਬਚਾਵਾ ਸਿਰ ਦੇ ਤੇ ਕੰਨੀਆਂ ਰੱਖਣੀਆਂ ਪਾ ਰਹੀ ਤੇ ਤੁਸੀਂ ਸਿਰ ਦੇ ਤੇ ਕੰਨੀਆਂ ਨਹੀਂ ਰੱਖੀ ਸਭ ਤੋਂ ਵੱਡੀ ਤੇ ਗੱਲ ਇਹ ਤੁਸੀਂ ਮਿਹਨਤ ਜਿੱਦਾਂ ਮਰਜ਼ੀ ਕਰੋ ਪਰ ਸੰਗਤ ਨੂੰ ਤੁਸੀਂ ਇਹ ਨਹੀਂ ਕਹਿਣਾ ਕਿ ਸੰਗਤ ਜੀ ਸਾਡੀ ਬਾਹਰ ਦੇਸ਼ਾਂ ਵਿੱਚ ਮਦਦ ਕਰੋ ਕਿਉਂਕਿ ਜਿਹੜਾ ਬੰਦਾ ਮਦਦ ਕਰਦਾ ਨਾ ਉਹ ਤੁਹਾਡਾ ਪੈਰ ਮੇਰੇ ਵੀ ਆ ਕੇ ਪਾਪਾ ਜੀ ਮੇਰੀ ਜਿਹੜੀ ਵੀਡੀਓ ਪਾਣਾ ਲੋਕਾ ਖੜਦਾ ਹਾਂ ਹਾਂਜੀ ਆ ਸੰਗਤ ਜੀ ਜਿੱੰਗੇ ਜਿਹੜੀ ਇੰਟਰਵਿਊ ਨੇ ਉੱਤੇ ਸੁਣੋ ਮੈਂ ਕੀ ਕਿਹਾ ਮੈਂ ਇਹ ਕਿਹਾ ਜਿਹੜੇ ਭੈਣ ਭਰਾ ਮੇ ਤੋਂ ਲੰਘਦੇ ਨਹੀਂ ਮੇ ਤੋਂ ਇੱਥੇ ਰੋਕੇ ਜਾਇਆ ਕਰੋ ਕਿ ਮੇਰਾ ਘਰ ਦਾ ਗੁਜ਼ਾਰਾ ਚੱਲੇ ਬਾਹਰ ਵੇਖੋ ਜਿਵੇਂ ਇੱਥੇ ਬੰਨਾ ਵੀ ਮਨਜੀਤ ਸਿੰਘ ਬੰਨਾ ਉਹ ਵੀ ਖਰੇ ਆਇਆ ਤੇ ਉਹਨੇ ਹਾਂਜੀ ਸਾਡੀ ਕੰਨੀ ਮਦਦ ਕੀਤੀ ਹੈ 1 ਲੱਖ ਰੁਪਏ ਮੈਨੂੰ ਦਿੱਤਾ ਉਹਨਾਂ ਨੇ ਉਹਨਾਂ ਦੀ ਆਪ ਕੋਲ ਆਈ ਸੀ ਮੈਂ ਉਹਨਾਂ ਤੋਂ ਪੈਸਾ ਕੋਈ ਨਹੀਂ ਮੰਗਿਆ ਅੱਜ ਵੀ ਅੱਜ ਉਹਨਾਂ ਦਾ ਕਾਲ ਆਇਆ ਸੀ ਅੱਜ ਜਾਂ ਕੱਲ ਫਿਰ ਮੇਰੇ ਤੋਂ ਆ ਰਹੇ ਨੇ ਤੁਸੀਂ ਵੇਖੋ ਅਸੀਂ ਤੁਹਾਡੇ ਕੰਮ ਦੇ ਨਾਲ ਖੋਸ਼ ਹਾਂ ਅਸੀਂ ਤੁਹਾਡੇ ਕੰਮ ਨੇ ਕੋਈ ਦੁਖੀ ਨਹੀਂ ਅਸੀਂ ਸਹੀ ਜਾਣੇ ਤੇ ਆਪਣੇ ਪੰਜਾਬ ਦੇ ਨੌਜਵਾਨ ਜਾਂ ਧੀਆਂ ਧਣਾ ਆਪਣਾ ਕੰਮ ਕਰੋ پڑھੋ ਜੋ ਮਰਜ਼ੀ ਕਰੋ ਪਰ ਹਾਕ ਸੱਚੀ ਮਿਹਨਤ ਕਰੋ ਪਰ ਕਿਸੇ ਦੇ ਅੱਗੇ ਹੱਥ ਨਾ ਡਾਓ ਹੱਥ ਨਹੀਂ ਡਾਉਣਾ ਆਪਾਂ ਕਿਸੇ ਦੇ ਆਪਾਂ ਘਰ ਸੇ ਕੀ ਆ ਸਾਰੇ ਜਾਣੇ ਸਭ ਤੋਂ ਪਹਿਲਾਂ ਆ ਵੀ ਕੋਈ ਨਿਖੜਾ ਕੰਮ ਹੋਣਾ ਹਾਂ ਆਪੀ ਖੜਾ ਕੰਮ ਆਉਂਦਾ ਬੱਪੀ ਨਹੀਂ ਮੰਗਣੀ ਮੈਂ ਵੀ ਜਿਹੜਾ ਕੋਈ ਭਰਾ ਹੀ ਹੈ ਮੈਂ ਕੋਈ ਦੂਜੀ ਨਹੀਂ ਕਰਪੋ ਗੱਲ ਇਹ ਆ ਤੇ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਪਰ ਗੱਲਾਂ ਸੁਣਨ ਵਾਸਤੇ ਮਿਲੀਆਂ ਨਾ ਜੇ ਵੀਰ ਭਰਾਵਾਂ ਨੇ ਕਿਸੇ ਨੇ ਤੁਹਾਡੀ ਕੇ ਦੀ ਮਜਦ ਕੀਤੀਆਂ ਨਾ ਕੈਮਰਾ ਸਾਰੇ ਘੁਮਾਰੋ ਜਿੱਲੇ ਸੈਗੜ ਖੜੀ ਆ ਸਭ ਨੂੰ ਪਾਰ ਲਾ ਜੂਗਾ ਜਿੰਨੇ ਆਪਾਂ ਤੁਹਾਡੀ ਕੇ ਦੀ ਵੀਰ ਭਰਾਵਾਂ ਸਾਰੀ ਮੰਨਤੀ ਦੀਆਂ ਉਹਰੇ ਨਾਲ ਜੇ ਆਪਾਂ ਭਾਵੇਂ ਤੋ ਉਹ ਹੋ ਕੇ ਵੀਡੀਓ ਵੀ ਪਾਉਣੀ ਨਾ ਨਹੀਂ ਵੀਰ ਜੀ ਮੇਰੀ ਜਿੱਲੀਆ ਵਿੱਚ ਵੀਡੀਓ ਪਈਆਂ ਨੇ ਕਿਉਂਕਿ ਮੈਂ ਰੋਕੀ ਵੀਡੀਓ ਨਹੀਂ ਪਾਉਣਾ ਜੀ ਤੁਸੀਂ ਕਹੋ ਮੈਂ ਮਰ ਗਈ ਮੈਂ ਤੁਸੀਂ ਆਪਣੀ ਮਿਹਨਤ ਕਰੋ ਟੈਨਸ਼ਨ ਕਰੋ ਇੱਦਾਂ ਦੇਖੋ ਵੀਰੋ ਭਰਾਵਾਂ ਤੁਸੀਂ ਸਾਰੇ ਸੁਣਦੇ ਹੇ ਜੇ ਹੁਣ ਦੇਖੋ ਸਾਰੇ ਜਿਹੜੀਆਂ ਵਾਲੇ ਆ ਤੋ ਇਹਨਾਂ ਵਿੱਚ ਸਾਰੇ ਕਹਣਗੇ ਕਿ ਮੈਨੂੰ ਵੀ ਦੋ ਦੋ ਚਾਰ ਪਾ ਕਰਦੇ ਆ ਕਿ ਐਂ ਤਾਂ ਮੱਝ ਦਾ 1 ਲੱਖ ਰੁਪਈਆ ਦੋ ਤਾਂ ਮੇੜੀਆਂ ਸਾਰੇ ਦਰਸਤਾਂ ਆ ਕਰਦੇ ਨੇ ਬੰਦੇ ਕਿਵੇਂ ਕਰਨੀ ਆ ਮੈਂ ਹਾਰੇ ਇੱਕ ਵੀਡੀਓ ਚ ਆਹੀ ਰਿਕਵੈਸਟ ਕੀਤੀ ਆ ਕਿ ਜਿੰਨੇ ਵੀ ਭੈਣ ਭਰਾ ਨੰਗਦੇ ਨੇ ਮੇਰੇ ਕੋਲ ਰੋਕ ਕੇ ਨੰਗਿਆ ਕਰੋ ਇਹ ਦਰ ਠੀਕ ਹੈ ਇਹ ਇਹ ਗੱਲ ਜੇ ਅਸੀਂ ਗੱਲ ਕਵਾਂਗੇ ਕਿ ਸੰਗਤ ਜੀ ਇਹ ਕੁੜੀ ਨੇ ਇੱਥੇ ਆਪਣਾ ਕੋਠਾ ਲਾਇਆ ਚਾਹ ਆਓ ਇੱਕ ਪਿਲਾਓ ਜਾਓ ਜਿਉਂ ਕਿ ਦੀ ਰੋਕੇ ਜਾਓ ਚਾਹ ਪੀ ਕੇ ਜਰੂਰ ਜਾਓ 5000 ਰੁਪਏ ਹਾਂ 5000 ਰੁਪਏ ਜੂਰ ਜ਼ਮਰਾ ਵਟਾਓ ਨੇ ਰੋਕੇ ਜਾਓ ਜਾਂ ਫਿਰ ਹੋਰ ਜਿਏ ਜਾਓ ਹਾਂ ਗੱਲਬਾਤ ਹੋਈ ਤੇਰੀ ਹਾਂ ਰੋਕੇ ਜਾਓ ਚਾਹ ਪਾਣੀ ਜ਼ਰੂਰ ਪੀ ਕੇ ਜਾਓ 5000 ਰੁਪਏ ਵਟਾਓ ਅਗਲੀ ਦਾ ਫੋਨ ਨੰਬਰ ਪਰ ਜੇਕਰ ਤੁਸੀਂ ਆਨੇ ਆਂ ਵੀ ਇਹ ਗਰੀਬ ਜਿਹੜੀ ਆ ਏਦਾਂ ਗੱਲਬਾਤ ਹੋ ਗਈ ਆ ਤੇ ਆਪਾਂ ਜੇ ਕੋਈ ਸੰਗਤ ਨੂੰ ਕਹੀਏ ਨਾਲੋਂ ਫੋਨ ਨੰਬਰ ਤੇ ਤੁਸੀਂ ਜੀ ਹਾਨੂੰ ਪਹਿਲੇ ਦੇ ਲੋ ਆਵਾਜ਼ ਕਿਉਂ ਕਿ ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਪਹਿਲੇ ਦੇ ਕੋਈ ਲੋੜ ਨਹੀਂ ਬਾਹਰ ਆ ਕੇ ਮੰਗੋ ਜਾਓ ਤੁਸੀਂ ਇਹ ਦੀਆਂ ਕਰਦੀਆਂ ਕਿ ਮੇਰੇ ਪਾਪਾ ਸੈਪਰੇਟ ਨੇ ਅਸੀਂ ਸੈਪਰੇਟ ਆ ਅਸੀਂ ਉਹਨਾਂ ਦੀ ਜ਼ਿੰਦਗੀ ਕਿੱਥੀ ਜਾਣ ਜਾਂਦੇ ਉਹ ਸਾਡੀ ਜ਼ਿੰਦਗੀ ਚ ਨਾਲ ਪਾਪਾ ਦੀ ਵੀਡੀਓ ਚੱਲਦੀ ਪਈ ਆ ਉਹ ਤੁਸੀਂ ਬੋਲ ਕੇ ਸੁਣੋ ਵਿੱਚ ਕਹਿ ਕੀ ਰਹੇ ਨੇ ਕਿ ਦਾਦੀ ਮੰਮਾ ਮੇਰੇ ਕਹਿ ਰਹੇ ਨੇ ਕਿ ਮੈਂ ਪੋਤੇ ਪੋਤੀ ਨੂੰ ਗੱਲ ਨਾ ਲਾਉਂਗੀ ਨੋ ਦੀ ਗੱਲ ਨਹੀਂ ਕੀਤੀ ਹੈ ਇਹ ਗੱਲ ਸੁਣੀ ਗੱਲ ਇਹ ਨੋ ਨਹੀਂ ਦੇ ਬੋਤਿਆਂ ਵੀ ਨਹੀਂ ਮਿਲਣਗੇ ਨਹੀਂ ਨਾ ਨਾ ਲਾਉਣ ਦਾ ਕਿ ਮੇਰੇ ਵੀ ਤੋ ਤੂੰ ਕਿਉਂਕਿ ਮੇਰੇ ਮੰਮਾ ਨੂੰ ਉਹ ਸ਼ੁਰੂ ਤੋਂ ਲਾਇਕ ਨਹੀਂ ਕਰਦੇ ਸ਼ੁਰੂ ਤੋਂ ਪਿਆਰ ਨਹੀਂ ਕਰਦੇ ਹੈਗੇ ਉਹਨਾਂ ਕੋਈ ਗੱਲ ਨਹੀਂ ਸਾਨੂੰ ਪਿਆਰ ਸਾਡੀ ਮਾਂ ਤੋਂ ਬਹੁਤ ਮਿਲ ਗਿਆ ਅਸੀਂ ਉਹਨਾਂ ਤੋਂ ਸੈਪਰੇਟ ਰਹਿਣ ਚੁੰਨੀ ਆ ਸਾਡੀ ਰੋਜ਼ੀ ਰੋਟੀ ਚੱਲਦੀ ਆ ਤੇ ਇਸ ਇਹਦੇ ਵਿੱਚ ਮੋੜੇ ਸਾਡੇ ਤੋਂ ਦੂਰ ਰਹੇ ਸੀ ਉਹਨਾਂ ਨੂੰ ਤੂਰ ਰਾਵਾਂਗੇ ਅਸੀਂ ਉਹਨਾਂ ਬਾਰੇ ਨਹੀਂ ਗੱਲ ਕਰਦੇ ਉਹਨਾਂ ਨਾਲ ਸਾਡੇ ਬਾਰੇ ਗੱਲ ਕਰਦੇ ਨਹੀਂ ਮੈਡਮ ਇੱਕੋ ਗੱਲ ਕਹੀਆਂ ਉਹਨੂੰ ਮਿਲਣਾ ਮਿਲੋ ਨਹੀਂ ਮਿਲਣਾ ਨਾ ਮਿਲੋ ਆਪਣਾ ਕੰਮ ਆਪ ਕਰੋ ਤਹਾ ਨੋਆ ਦੀ ਕਿਰਤ ਕਰੋ ਕਿਰਤ ਕਰੋ ਨਾਮ ਜਪੋ ਤੇ ਵੰਡ ਕੇ ਖਾਓ ਬਾਕੀਆ ਸੰਗਤ ਕਿਸ ਨੂੰ ਇਹ ਨਹੀਂ ਕਹਿਣਾ ਵੀ ਸਾਡੀ ਸੰਗਤ ਇਹ ਤਾਂ ਮੈਂ ਨਹੀਂ ਵੀਰ ਜੀ ਮੈਨੂੰ 10 ਸਾਲ ਹੋ ਗਿਆ ਇਹਨੀਆਂ ਪੜਾਈਆਂ ਕਰਾਉਣੀਆਂ ਜਿੱਦਾਂ ਮਾਂ ਕਰੂ ਪੜਾਈਆਂ ਲਿਖਾਈਆਂ ਕਰਾਉਣੀਆਂ ਕੀ ਕਰਾਂ ਆਪਣੇ ਬਲ ਪੁੱਤੇ ਤੇ ਭਾਵੇਂ ਤੁਸੀਂ ਕਿਹਾ ਜੇ ਪੈਰਟ ਬਣੋ ਸੰਗਤ ਨੂੰ ਕੋਈ ਭਰਾ ਨਹੀਂ ਕਰਨਾ ਕਿਉਂਕਿ ਜਿਹੜਾ ਵੀ ਬੰਦਾ ਅਮਰੀਕਾ ਕੈਨੇਡਾ 'ਚ ਬੈਠਾ ਨਾ ਉਹ ਆਪਣੀਆਂ ਉਹ ਲੋਕ ਉਹਨਾਂ ਕੈਂਡੀਆਂ 16 16 ਕੈਂਡੀਆਂ ਦੀਆਂ ਸ਼ਿਫਟਾਂ ਲਾ ਕੇ ਪੈਸੇ ਕਮਾਉਂਦੇ ਜੇ ਆਪਾਂ ਕਿਸੇ ਨੂੰ ਗਮਰਾਹ ਕਰਕੇ ਪੈਸਾ ਲੈਨੇ ਆ ਨਾ ਉਹ ਬਹੁਤ ਮਾੜਾ ਮਾੜਾ ਬਾੜਾ ਉਹ ਇੱਕ ਜ਼ਹਿਰ ਆ ਜੇ ਆਪਾਂ ਸੰਗਠਾ ਕਿ 1 ਰੁਪਿਆ ਵੀ ਲੱਖਾ ਕੇ ਦੋ ਕਿ ਮੈਂ ਤੁਹਾਡੇ ਕੋਲ ਲੈ ਲਾਂ ਮੈਂ ਪੈਸੇ ਲੈ ਆਉ 100 100 ਰੁਪਿਆ ਦੋ ਮੈਨੂੰ ਬੜੀ ਲੋੜ ਆ 200 300 ਦੋ 100 100 ਸਾਰੇ ਨੂੰ ਬਈ ਲੋੜ ਆ ਇਹ ਤੋਂ ਵੱਡਾ ਕੀ ਹੋਇਆ ਕਿ ਮੈਂ ਸਭ ਤੋਂ ਵੱਡਾ ਭਿਖਾਰੀ ਹੋ ਗਿਆ ਨਹੀਂ ਨਹੀਂ ਭਾਬੀ ਮੈਂ ਸਾਰੇ ਕਿ ਵੀਡੀਓਸ ਕਿਹਾ ਕਿ ਮੈਂ ਤੈਨੂੰ ਰੋਕ ਕੇ ਜਾ ਅੱਗੇ ਮੇਰੀ ਧਿਆਣੀ ਸਿਰਫ 200 300 ਵੀ ਵੰਦੀ ਜ ਦੇੜੀ ਜਾਂਦੀ ਮੈਂ ਮੈਂ ਮਾਰਾ ਨੂੰ ਮਤਾਂ ਕਰ ਬਾਬੇ ਦੇਖ ਬਾਦ ਸਾਰਾ ਕੰਮ ਜੀ ਹੋਣੇ ਸਰਕਾਰ ਨਾਲ ਹੋਵੇ ਸਿੱਧਾ ਬੰਦ ਕਰਕੇ ਨਹੀਂ ਜਾਉਂ ਸਸੀ ਕਾ ਜੀ ਭਾਜੀ ਆਪਣੇ ਨੂੰ ਮਿਲ ਕੇ ਜਰੂਰੀ ਜਨਾਕ ਠੀਕਾ ਹਾਂ ਜੀ ਇਹ ਭੈਣ ਜੀ ਹੋਣੇ ਵੀ ਆਏ ਆ ਜਿਹਨੇ ਕਿ ਸੋਸ਼ਲ ਮੀਡੀਆ ਤੇ ਬਾਸ ਤੁਹਾਡੇ ਪਤੀ ਤੋਂ ਕੋਲ ਕਾਲੇ ਜੱਲ ਰਹੀ ਹੈ ਨਾ ਤੇ ਦੇ ਨਾਮ ਦੇ ਵਿੱਚ ਕੋਈ ਮੈਨੂੰ ਚਾਹਦਾ ਵੀ ਕਿ ਗੁਜ਼ਰ ਗਿਆ ਸਾਡਾ ਹੈ ਜੀ ਪਤੀ ਸਾਡਾ ਉਵੇਂ ਸਾਨੂੰ ਵੀਰਾ ਭਰਾਵਾਂ ਨੇ ਜਿੱਥੇ ਭੇਜਿਆ ਆ ਵੀ ਸੱਚੂਰ ਦਾ ਨਾਮ ਲੈਣ ਵਾਸਤੇ ਆਏ ਆ ਖਾਸਾ ਹੋਜੇ ਇਸ ਕਰਕੇ ਮੈਂ ਇਹੋ ਕਹਿਣਾ ਚਾਹੁੰਦਾ ਆ ਕੰਮ ਆਪਣਾ ਕਰੋ ਸਦਕੇ ਅਸੀਂ ਸੰਗਤ ਨੂੰ ਇਹੋ ਪੀਰ ਕਰਾਂਗੇ ਇਹਨਾਂ ਦੇ ਰੋਕੇ ਦੇ ਕੋਲ ਆਓ ਥਾ ਕੇ ਚਾਹ ਪਾਣੀ ਪੀ ਕੇ ਦਾਹਣੀ ਸੌਂਗ ਜਾਰ ਪਜਾ ਕੇ ਜਾਓ ਠੀਕ ਆ ਜੀ ਪਰ ਸੰਗਤ ਨੂੰ ਆਪਾਂ ਬੁਲਾ ਕਰਕੇ ਪੈਸੇ ਨਹੀਂ ਬੁਲਾ ਦੇਣਾ ਹਰੇਕ ਵੀਡੀਓਸ ਵਿੱਚ ਮੈਂ ਆਹੀ ਬੇਨਤੀ ਕੀਤੀ ਆ ਮੈਨੂੰ ਮੇਰੇ ਰੋਕੇ ਜਾਓ ਇਹ ਵੀ ਪੈੜ ਪੜਾ ਮੇਰੇ ਕੋਲ ਰੋਕ ਤਮਲੀ ਗਈ ਰੋਕ ਕੇ ਜੰਦਾ ਮੈਨੂੰ ਕਿਆ ਗੀ ਜੰਦਾ ਕਿ ਕੋਤਸ ਮੇਰੇ ਵੀਡੀਓ ਬਕੀਆ ਅਸੀਂ ਤਾਂ ਤੱਕ ਰੁਕਿਆ ਕਿ ਤੇਰੇ ਤੋਂ ਕੁਝ ਪੈਸੇ ਬਣ ਜਾਣ ਹਾਂ ਫੇਸ ਗੋਰੀ ਹੋਰ ਫੇਸ ਆਪਣੀ ਬੱਧੀਆ ਕਟਾ ਕੇ ਰੱਖੋ ਸ਼ੇਰ ਦੇ ਉੱਤੇ ਜੰਗੀਆਂ ਬਹੁਤ ਜੰਗੀਆਂ ਤੇ ਲੈ ਕੇ ਮੈਂ ਤੁਹਾਨੂੰ ਦਿਖਾ ਲਿਆ ਕਰ ਹਾਂ ਤੁਸੀਂ ਲੋਰ ਕੋਈ ਗੱਲ ਨਹੀਂ ਕਿ ਨਹੀਂ ਲੈ ਸਕਦੇ ਤੇ ਮੈਂ ਲੈ ਲਾਦਾ ਜਬਰਦਸਤ ਬਣੇਗਾ ਹਾਂ ਪਾਪਾ ਸਿੱਖਾਂ ਨੇ ਜਿਹਾਂ ਬਣਾ ਦੇ ਸਾਰੇ ਪਰਿਵਾਰ ਵਾਲੇ ਦੇ ਵਿੱਚ ਸਾਰੇ ਵੀ ਸਿਰ ਤੋਂ ਹੁੰਦੇ ਭਾਵੇਂ ਕਿ ਇਹਨਾਂ ਨੇ ਕਟਿੰਗ ਕਰਾਈ ਹੈ ਭਾਵੇਂ ਇਹਨਾਂ ਨੇ ਲੋਹੀ ਜਿਹੜਾ ਸਾਰੇ ਸਤਿ ਜੇ ਕੋਈ ਹਿੰਦੂਵਾਦ ਉਹਦਾ ਵੀ ਸਰਕਾਰ ਆ ਵਾਟ ਇਹ ਆ ਕਿ ਆਪਾਂ ਸੋਸ਼ਲ ਮੀਡੀਆ ਤੇ ਇਹ ਇੱਕ ਗੱਲ ਨਹੀਂ ਕੋਈ ਵੀ ਕਰਕੇ ਆਪਾਂ ਤੈਨੂੰ ਉਮਰਾ ਨਹੀਂ ਕਰਨਾ ਮੋਰ ਵੀ ਠੀਕ ਕਰ ਸੋਨੇ ਸਾਰੇ ਸੰਗਤਾਂ ਵੀਡੀਓ ਦੇਖ ਰਹੇ ਹੋ ਮੇਰੇ ਪਿਓ ਵੱਲੋਂ ਤੁਮ ਕੀ ਆ ਰਹੀ ਹੈ ਮਤਲਬ ਉਹਦੇ ਮੈਂ ਜਾਊਂਗਾ ਹਾਂਜੀ ਉੱਥੇ ਜਾ ਕੇ ਆਇਓ ਤੁਮ ਕੀ ਆ ਰਹੀ ਹੈ ਕਿ ਤੇਰੀ ਮੰਮਾ ਨੂੰ ਮਾਰ ਕੇ ਤੈਨੂੰ ਦੋਨਾਂ ਨੂੰ ਲੈ ਲੈਣਾ ਵਾ ਸਾਡੇ ਪਿੰਡਾ ਤੋਂ ਕਿਸੇ ਨੇ ਵੀ ਕੋਈ ਹੁੰਦਾ ਵਾ ਪਾਪਾ ਜੀ ਮੇਰੇ ਹੋਰ ਕੋਈ ਸਾਡਾ ਦੁਸ਼ਮਣ ਨਹੀਂ ਹੈ ਕੋਈ ਨਹੀਂ ਤੁਹਾਨੂੰ ਮਾਰਦਾ ਇਦਾਂ ਤਕੜਾ ਉਹ ਖੱਲੇ ਖਾਂ ਬਰਮਾ ਨਹੀਂ ਦਾ ਮੈਂ ਵੇਖਿਆ ਹਾਂ ਹਾਂਜੀ ਕੋਈ ਨਹੀਂ ਸਾਡਾ ਮਾਰੂਗਾ 15 ਸਾਲੋਂ ਦੇ ਛੱਡੇ ਆਜੀ ਨੂੰ ਬੱਚਿਆਂ ਨੇ ਕਿੰਨਾ ਆ ਗਿਆ ਹਾਂ ਤੇ ਵੀਡੀਓ ਵੇਖ ਕੇ ਅੱਜ ਮਚਿਤਾ ਗਿਆ ਇਹ ਮੋਬਾਈਲ ਮੀਡੀਆ ਵਿੱਚ ਲੋਕ ਵੀਡੀਓ ਪੈਂਦੀ ਹੈ ਨਾ ਤੇ ਗੱਲ ਫੋਕੀ ਜਿਵੇਂ ਚੱਲ ਜਾਂਦੀ ਹੈ ਫਿਰ ਬੰਦੇ ਨੂੰ ਕਹਿਣਾ ਚੱਲਿਆ ਭਲੇ ਬੰਸ਼ ਸ਼ਰਮੋਤੀ ਆ ਜਰ ਸਾਡਾ ਹੀ ਭੈਣ ਆਜ ਤਾਂ ਕੰਮ ਕਾਂਡੇ ਛੋਟੇ ਮੇਰੇ ਉਹਦੋਂ ਸ਼ਰਮ ਨਹੀਂ ਆਈ ਜਦੋਂ ਬੱਚੇ ਲੈ ਕੇ ਪਰੋ ਨਹੀਂ ਤਰੀ ਉਹਦੋਂ ਸ਼ਰਮ ਨਹੀਂ ਆਈ ਤਾਂ ਵੀ ਨਾ ਕੋਮੀ ਨਮੀ ਇਹ ਉਹਦੀ ਹੋਊਗੀ ਉਹ ਮੈਂ ਦੇਖੋ ਮੈਂ ਦੇਖੋ ਬੱਚੇ ਐਨੇ ਨੇ ਲਾ ਕੇ ਅੱਜ ਮੈਂ ਹੱਥ ਤੇ ਕਿਤੇ ਆ ਅੱਜ ਮੈਂ ਬੱਚੇ ਕਿਵੇਂ ਦੀ ਦਾਨ ਦੇਖੋ ਬੱਚੇ ਦੇਣਾ ਨਹੀਂ ਕਿ ਤੇਰੇ ਸਭ ਉੱਥੇ ਜਾਓ ਨਾ ਨਾ ਅਸੀਂ ਜਾਣਾ ਨਹੀਂ ਆਪਣੇ ਘਰ ਜਾਓ ਨਹੀਂ ਨਹੀਂ ਵੀਰੇ ਅਸੀਂ ਸੈਪਰੇਟ ਰਹਿਣਾ ਹੈ ਅਸੀਂ ਅਪਣੀ ਜਿੰਦਗੀ ਕਰੋ ਹਾਂ ਜਿੰਦਗੀ ਆਪਣੀ ਜਿੰਦਗੀ ਕੋਸ਼ਿਸ਼ ਕੋਸ਼ਿਸ਼ ਨਾ ਅਸੀਂ ਮਨੂ ਗਲਤ ਨਹੀਂ ਨਾ ਉਹ ਸਾਨੂੰ ਗਲਤ ਕਿਵੇਂ ਨਾ ਉਹਨਾਂ ਨੇ ਪਰੇਸ਼ਨ ਕਰਕੇ ਨਾ ਸਭ ਕੁਝ ਮੈਂ ਤਾਂ ਇਹ ਮੈਂ ਤਾਂ ਦੱਸਦਾ ਕਿ ਅਸਲ ਸੇਵਾ ਕਰਨੀ ਹੈ ਤਾਂ ਸਭ ਤੋਂ ਵੱਡੀ ਮਾਤਰ ਸੇਵਾ ਰੱਬ ਦਾ ਜਿਹਾ ਆਵਾਜ਼ ਕੀ ਕੀ ਸੇਵਾ ਮਾਈ ਦੀ ਹੋਣ ਮਾਈ ਮੇਰੇ ਸਾਹ ਨਾਲ ਰੋਟੀ ਦੇਣਾ ਵੀ ਕੋਈ ਹੋਣਾ ਹਾਂਜੀ ਵੇਖੋ ਜਿਹੜਾ ਸਾਡੀ ਭਤੀ ਸਸ ਜਿੰਨੋਂ ਅੱਥਾ ਤੁਸੀਂ ਛੱਟ ਕੇ ਆਏ ਆ ਤੁਹਾਨੂੰ ਦਾਦੀ ਮੰਮੀ ਚਿੰਦੀ ਭਲੀ ਤੁਰਦੇ ਸੀ ਇਹ ਤਾਂ ਸਾਡੇ ਤੋਂ ਵਾਦਾ ਪ੍ਰਾਂਤ ਵੀ ਕੋ 10 ਸਾਲ ਚ ਕਈ ਪ੍ਰੋਬਲਮਸ ਆ ਜਾਂਦੀਆਂ ਹੁਣ ਮੇਰੇ ਮਮਾ ਦੇ ਇੱਥੇ ਰਸੋਈ ਆ ਹਨਾ ਕੱਦ ਤੇਰ ਸੋਲੀ ਪਨ ਜਾਂਦੀ ਆ ਉਹ ਕਿਤੇ ਨਹੀਂ ਕਿਤੇ ਦੇਰ ਸੋਲੀ ਬਧੂਗੀ ਬੋੜੇ ਦੇ ਵਿੱਚ ਬਧੂਗੀ ਕਿਤੇ ਬਧੂਗੀ ਮੇਰੇ ਮਮਾ ਮੰਡੇ ਦੇ ਪੈ ਜਾਂਦੇ ਹਾਂ ਕਿਹੜਾ ਸਾਹਮੂਗਾ ਸੀ ਸਾਹਮਣਾ ਇਸ ਕਰਕੇ ਠੀਕ ਆ ਜਦੋਂ ਮੈਂ ਜਾਰੀ ਨਹੀਂ ਵੀਡੀਓ ਕੰਪਨੀ ਕਰਦਾ ਤਾਂ ਭਾਵੇਂ ਤੁਹਾਨੂੰ ਦੇਖੋ ਆਪਾਂ ਸਾਹ ਸੰਗਤ ਜਿਹੜੀਆਂ ਉਹਨਾਂ ਵੱਲੋਂ ਵੀ ਇਆ ਆਇਆ ਹੋਇਆ ਹੈ ਇਸ ਕਰਕੇ ਭਾਈ ਆਪਣੇ ਅਵੀ ਸਿੱਧੂ ਵੀਰ ਨੇ ਵੀਡੀਓ ਦਾ ਵੀ ਭਾਈ ਨੇ ਸਭ ਤੋਂ ਪਹਿਲਾਂ ਸੀ ਅਵੀ ਸਿੱਧੂ ਵੀਰ ਨੇ ਵੀਡੀਓ ਪਾਈ ਉਹਨਾਂ ਦੇ ਵੀਰਾ ਭਰਾਵਾਂ ਦੇ ਕਹਿਣ ਦੇ ਸੰਜੋਗ ਨਾਲ ਆਪਣਾ ਹੈ ਆਜ ਕਹਾ ਇਹ ਗੱਲ ਆਪਾਂ ਕਹਿੰਦੇ ਆ ਆਪਾਂ ਦੇ ਨਾਲ ਵੀ ਆਪਾਂ ਗੁਗਰਾਹ ਕਰਕੇ ਆ ਗਏ ਹਾਂ ਮੈਂ ਇਹ ਗੋਪੀਏ ਸੰਗਤ ਅੱਗੇ ਕਿ ਜਿਹੜੇ ਪਿੰਡ ਪਰਾ ਜਲੰਧਰ ਅੰਮ੍ਰਿਤਸਰ ਕਹਿੰਦੇ ਨੇ ਮੇਰੇ ਕੋ ਰੋਕੇ ਚਾਹਦੇ ਆ ਉਹ ਮੈਂ ਅਪੀਲ ਕਰ ਦਿੰਦਾ ਹਾਂ ਹਾਂਜੀ ਸੰਗਤ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਅੱਜ ਇਹ ਨਿਰਣਾ ਲਿਆ ਆਪਾਂ ਗਨਬਾਬ ਇੱਥੇ ਆ ਕੇ ਖੋਦ ਕੀਤੀ ਆ ਇਹ ਪੈਣ ਦਾ ਇੱਥੇ ਖੋਖਾ ਲੱਗਾ ਆ ਦੇਖੋ ਖਾਸੇ ਰਈਏ ਲੱਗਾ ਹੋਇਆ ਇਹਨਾਂ ਦਾ ਕਾਹ ਵਾਲਾ ਜਿਹੜਾ ਵੀਰ ਭਰਾ ਆਵੇ ਨਾ ਇਹਨਾਂ ਦੇ ਕੋਲ ਚਾਹ ਪਾਣੀ ਛੱਕ ਕੇ ਜਰੂਰ ਜਾਓ ਇਹਨਾਂ ਨੂੰ ਆਪਣੀ ਮਿਹਨਤ ਕਰਨ ਦੋ ਇਹਨਾਂ ਨੂੰ ਆਪਣੀ ਮਿਹਨਤ ਦੇ ਉੱਤੇ ਬਲਬੂਤੇ ਤੇ ਕਾਮਯਾਬ ਹੋਣ ਦੋ ਇਹਨਾਂ ਦੀ ਹੋਰ ਕੋਈ ਮਾਲੀਸ਼ ਆਪਾਂ ਨਹੀਂ ਕਰ ਸਕਦੇ ਕਿਉਂਕਿ ਆਪਾਂ ਇਹਨਾਂ ਨੂੰ ਕਾਮਯਾਬ ਹੋਣ ਦੇਣਾ ਹੈ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੀ ਚਲੋ ਠੀਕ ਹੈ